ਮੈਂ ਇਹ ਜਾਣਕਾਰੀ ਦੇਣਾ ਵੀ ਨਹੀਂ ਚਾਹੁੰਦਾ ਸੀਗਾ। ਮੈਂ ਤਾਂ ਚਾਹੁੰਦਾ ਸੀ ਵੀ ਕੁਝ ਨਹੀਂ ਹੁੰਦਾ, ਹੋ ਜਾਣੇ ਧੱਕਾ, ਕੁਝ ਨਹੀਂ ਹੁੰਦਾ ਜਿਹੜਾ ਕੁਝ ਹੋਣਾ, ਕਿਉਂਕਿ ਬਿਹਾਰੀ ਮੇਰੇ ਨਾਲ ਜਾਣ ਪਛਾਣ ਵਧੀਆ, ਉਹ ਕਹਿੰਦੇ ਤੈਨੂੰ ਕੁਝ ਨਹੀਂ ਕਹਿੰਦੇ ਯਾਰ, ਆਹ ਸਿਸਟਮ ਹੋਊਗਾ, ਤੂੰ ਦੇਖ ਲੈ। ਹੁਣ ਸਾਰੇ ਸਿਪਾਹੀਆਂ ਨੂੰ ਬੇਨਤੀ ਹੈ, ਤੁਸੀਂ ਆਪਦੇ ਹੱਥਾਂ 'ਚ ਕਮਾਨ ਲੈ ਲਓ। ਬਹੁਤ ਟਾਈਮ ਹੋ ਗਿਆ ਅਫਸਰ ਤੁਹਾਡੇ ਨਾਲ ਧੱਕਾ ਕਰੀ ਜਾਂਦੇ, ਬਦਲੀਆਂ ਤੁਹਾਡੀਆਂ ਹੁੰਦੀਆਂ ਨਹੀਂ ਆ, ਕਿੰਨ ਕਿੱਥੋਂ ਕਿੱਥੋਂ ਤੱਕ, ਦੂਰ ਦੂਰ ਤੱਕ, ਅਹ ਲੁਧਿਆਣੇ ਕੋਈ ਕਿਤੇ ਕੋਈ ਕਿਤੇ, ਸਾਰੀਆਂ ਕਮਾਂਡੋਆਂ ਕਿਵੇਂ ਭੱਜੀਆਂ ਫਿਰਦੀਆਂ, ਆਪਣੇ ਬੰਦੇ ਮਰੀ ਜਾਂਦੇ ਆ, ਕੋਈ ਐਕਸੀਡੈਂਟ ਹੋ ਗਿਆ, ਕੱਲ ਅਟੈਕ ਹੋਇਆਗਾ ਐਸਐਚਓ ਨੂੰ, ਵੀ ਇੱਕ ਬਾਹਾਂ ਟੁੱਟ ਗਈਆਂ, ਆਪਸ ਵਿੱਚ ਦੀ ਲੜਾਈ ਜਾਂਦੇ। ਇਹ ਲੀਡਰ ਕੌਣ ਆ ਯਾਰ? ਤੁਸੀਂ ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ? ਸੱਚ ਦੇ ਆਧਾਰ ਤੇ ਚੱਲ ਪਓ, ਨਹੀਂ ਤਾਂ ਬਹੁਤ ਭੈੜੀ ਹੋਣੀ ਹੈ ਤੁਹਾਡੇ ਨਾਲ। ਜਿੰਨੇ ਆ ਥਾਣੇਦਾਰ ਆ ਗਏ, ਆ ਜਿਹੜੇ ਅਹ, ਸਟਾਰ ਲੱਗੇ ਆ, ਇਹ ਸਾਰੇ ਸਾਨੂੰ ਕਹੀ ਜਾਂਦੇ, ਸਾਡੀ ਇਹਨਾਂ ਨਾਲ ਸਾਡੇ ਵੀ ਤਿੰਨ ਧੜੇ ਬਣੇ ਹੋਏ ਆ, ਅਫਸਰਾਂ ਦਾ ਅੱਡਾ, ਥਾਣੇਦਾਰਾਂ ਦਾ ਅੱਡਾ, ਸਿਪਾਹੀਆਂ ਦਾ ਗਿਆਰਾਂ ਦਾ ਅੱਡਾ। ਗਿਆਰਾਂ ਵਾਲੀ ਭਰਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਆ, ਗਿਆਰ੍ਹਵੇਂ ਗੁਰੂ ਦੀ। ਸੋਲਾਂ ਵਾਲੀ ਭਰਤੀ ਇਤਿਹਾਸ ਸਿਰਜ ਦੂ ਵੀ ਦੋ ਸੋਲਾਂ ਸੌ ਨੜਿਨਵੇਂ ਦਾ। ਇੱਕ ਵਾਰੀ ਆ ਜਾਓ, ਸਾਰੇ ਪੁਲਿਸ ਲਾਈਨਾਂ 'ਚ ਇਕੱਠੇ ਹੋ ਜਾਓ, ਨਹੀਂ ਐ ਨਹੀਂ ਪਤਾ ਸਾਰਿਆਂ ਦੇ ਪਰਿਵਾਰ ਮਾਰੇ ਜਾਣੇ ਆ, ਸਾਰਿਆਂ ਦਾ ਬਹੁਤ ਨੁਕਸਾਨ ਹੋਣਾਗਾ। ਮੇਰੀਆਂ ਜਾਣਕਾਰੀਆਂ ਕਦੇ ਝੂਠ ਨਹੀਂ ਜਾਂਦੀਆਂ। ਮੇਰਾ ਮੇਰਾ ਮੈਂ ਪਾਉਣੀ ਨਹੀਂ ਸੀ ਵੀਡੀਓ, ਨਾ ਮੇਰਾ ਜੀ ਕਰਦਾ ਸੀਗਾ ਵੀ ਹੋ ਜਾਣੇ ਧੱਕਾ ਲੋਕਾਂ ਨਾਲ, ਜਦੋਂ ਸਾਡੇ ਪਰਿਵਾਰ ਨਾਲ ਹੋਇਆਗਾ। ਮੇਰੇ ਪਰਿਵਾਰ 'ਚ ਅਸੀਂ ਤਿੰਨ ਭੈਣ ਭਰਾ, ਦੋ ਇੱਕ ਦੋ ਮੇਰੇ ਮਾਂ ਪਿਓ, ਦੋ ਮੇਰੇ ਭਾਣਜੇ, ਸੱਤਾਂ ਨੂੰ ਮੈਂ ਤਾਂ ਨਾਲ ਦੀਆਂ ਗੋਲੀ ਮਾਰ ਦੇਣੀ ਆ ਜੇ ਤੁਸੀਂ ਮੇਰੇ ਹੱਕ 'ਚ ਨਾ ਆਏ, ਕਿਉਂਕਿ ਮੈਨੂੰ ਪਤਾ ਹੁਣ ਲੀਡਰ ਵੀ ਮੇਰੇ ਤੇ ਲੱਗਣਗੇ ਤੇ ਸਾਰੀ ਪੁਲਿਸ ਵੀ ਲੱਗੂ ਵੀ ਇਹਨੇ ਆਹ ਕੀ ਕੀਤਾ, ਅਫਸਰ ਵੀ ਲੱਗਣਗੇ। ਤੁਸੀਂ ਕਿਉਂ ਮੂਹਰੇ ਹੋਈ ਨਾ ਕੁੜੀਆਂ ਮੂਹਰੇ ਕਰ ਦਿੰਦੇ ਹੋ? ਤੁਹਾਨੂੰ ਨਹੀਂ ਪਤਾ ਵੀ ਪੰਜਾਬ ਤੰਦੂਰ ਵਾਂਗੂ ਤਪਿਆ ਪਿਆਗਾ? ਸਾਰੇ ਆ ਥਾਣੇਦਾਰ ਕਹੀ ਜਾਂਦੇ ਹੈਗੇ ਅਸੀਂ ਚੁਰਾਸੀ ਚ ਐਂ ਕੀਤਾ, ਜਾਂ ਉਹ ਚੁਰਾਸੀ ਵੇਲੇ ਆ ਗਏ ਤੇ ਚਲੋ ਰਿਟਾਇਰ ਹੋ ਗਏ, ਉਦੋਂ ਬਾਅਦ ਕਿ- ਕਿੱਥੋਂ ਤੱਕ ਅੱਤਵਾਦ ਚੱਲੀ ਗਿਆ ਤੇ ਅੱਤਵਾਦ ਹੁਣ ਵੀ ਚੱਲੀ ਜਾਂਦਾ ਗਾ। ਅਸੀਂ ਆਏ ਆ ਬੰਦੇ ਮਾਰਦੇ ਰਹੇ, ਅਸੀਂ ਉੱਬਲਦੇ ਕੜਾਹਾਂ ਸਿੱਟਦੇ ਰਹੇ, ਅਸੀਂ ਐਂ ਕਰਦੇ ਰਹੇ। ਉਹ ਸਿੱਖਾਂ ਦੇ ਮੁੰਡੇ ਹੀ ਮਾਰੀ ਗਏ ਤੁਸੀਂ ਸਿੱਖਾਂ ਦੇ ਘਰੇ ਜਨਮ ਲੈ ਕੇ। ਉਹ ਤਾਂ ਬੋਲਦੇ ਨਹੀਂ। ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਆ ਜਾਂ ਅਹ, ਜਿਹੜੇ ਸਿੱਖਾਂ ਦੇ ਸ਼ਹੀਦ ਹੋਏ, ਉਹ ਤਾਂ ਚੁੱਪ ਹੀ ਬੈਠੇ ਆ। ਲੀਡਰ ਸਿਆਸਤ ਉਹਨਾਂ ਦੇ ਨਾਂ ਤੇ ਕਰੀ ਜਾਂਦੇ ਆ ਵੀ ਐਂ ਹੋ ਗਿਆ, ਐਂ ਹੋ ਗਿਆ। ਬਹੁਤ ਤਕੜੀਆਂ ਤਕੜੀਆਂ, ਬਹੁਤ ਜ਼ਿਆਦਾ ਤਕੜੀਆਂ ਤਕੜੀਆਂ ਹਜੇ ਗੱਲਾਂ ਦੱਸਣੀਆਂ ਤੁਹਾਨੂੰ, ਇਸ ਕਰਕੇ ਵੀਡੀਓ ਜ਼ਿਆਦਾ ਲੰਮੀ ਹੁੰਦੀ ਆ। ਇਹ ਹੋ ਸਕਦਾ ਹੈ ਵੀਡੀਓ ਤੋਂ ਬਾਅਦ ਮੇਰੀ ਇਹ ਉੱਥੋਂ ਤੱਕ ਪਹੁੰਚ ਜੇ, ਛੇਤੀ ਛੇਤੀ ਪਹੁੰਚਾ ਦਿਓ, ਕਿਉਂਕਿ ਨੈੱਟ ਬੰਦ ਕਰਨ ਲੱਗੇ ਮਿੰਟ ਲਾਉਣਗੇ, ਫਿਰ ਮੁੜ ਕੇ ਐ ਨਹੀਂ ਪਤਾ ਲੱਗਣਾ ਵੀ ਕੌਣ ਕਿੱਥੇ ਮਰੀ ਜਾਂਦਾ, ਕੌਣ ਕਿੱਥੇ ਮਰੀ ਜਾਂਦਾ ਹੈਗਾ। ਇਸ ਕਰਕੇ ਸਾਰੀ ਪੰਜਾਬ ਪੁਲਿਸ ਨੂੰ ਬੇਨਤੀ ਹੈ, ਕਿਉਂ ਭੱਜੇ ਫਿਰਦੇ ਹੋ? ਕੋਈ ਪਾਇਲਟਾਂ ਦੋ ਦੋ ਕਿੰਨੇ ਗਨਮੈਨ, ਪੱਚੀ ਪੱਚੀ ਜਾਣੇ ਬਲਜਿੰਦਰ ਕੌਰ ਵਰਗੀਆਂ ਗਨਮੈਨ ਲਈ ਫਿਰਦੀਆਂ ਗੀਆਂ। ਹਰੇਕ ਐਮਐਲਏ, ਹਰੇਕ ਐਸਐਚਓ ਤੋਂ ਲੱਖ ਦੋ ਲੱਖ ਰੁਪਈਆ ਲੈ ਲੈ ਕੇ ਲਾਈ ਜਾਂਦੇ ਆ, ਐਸਐਸਪੀ ਲੱਖ ਕਰੋੜ ਕਰੋੜ ਰੁਪਈਆ ਲਈ ਜਾਂਦੇ ਹੈਗੇ। ਕਿਉਂ ਫਿਰ ਚਿੱਟਾ ਕਿਵੇਂ ਬੰਦ ਹੋਊਗਾ? ਕਿੰਨੇ ਕਿੰਨੇ ਆਪਦੇ ਰਿ- ਬਲਜਿੰਦਰ ਕੌਰ ਕਿੰਨੇ ਰਿਸ਼ਤੇਦਾਰਾਂ ਨਾਲ ਗਨਮੈਨ ਲਈ ਫਿਰਦੀ ਆ, ਆਪਦੇ ਨਾਲ ਕਿੰਨੇ ਲਈ ਫਿਰਦੀ ਹੈ, ਭਰਾ ਦੇ ਨਾਲ ਗਨਮੈਨ, ਫਿਰ ਦੋ ਦੋ ਤਿੰਨ ਤਿੰਨ ਲੱਖ ਰਿਫਾਈਨਰੀ 'ਚ ਗੱਡੀਆਂ ਪਾ ਰੱਖੀਆਂ ਸੌ ਦੋ ਸੌ। ਇਹ ਕਿਸੇ ਪਾਸੇ ਪੈਸਾ ਨਹੀਂ ਛੱਡਦੀ। ਤੂੰ ਤਲਵੰਡੀ ਸਾਬੋ ਨੂੰ ਤੂੰ ਦਾਗ ਲਵਾਤਾ। ਹੁਣ ਤਲਵੰਡੀ ਸਾਬੋ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਹੋਏ ਸੀਗੇ ਵੀ ਇਹ ਪੱਚੀ ਕੋਹ ਤੱਕ ਇੱਥੋਂ ਕੁਝ ਵੀ ਨਹੀਂ ਹੋਊਗਾ, ਗਾਂਹ ਪੱਚੀ ਕੋਹ ਫੇਰ ਇਸ ਤਰ੍ਹਾਂ ਮਿਣਦੇ ਜਾਓ। ਤੇ ਇੱਕ ਅਫਵਾਹ ਉੱਡੀ ਹੋਈ ਪੱਚੀ ਕੋਹ ਤੇ ਦੀਵਾ ਬਜ- ਮ- ਬਲੂਗਾ। ਹੁਣ ਤੁਸੀਂ ਦੇਖ ਲਓ ਵੀ ਅਕਾਲ ਤਖਤ ਸਾਹਿਬ ਵੀ ਜੇ ਰਿਫਾਈਨਰੀ ਉੱਡਦੀ ਹੈ, ਪੱਚੀ ਤੀਹ ਪਿੰਡ ਨ- ਅਹ ਹਰਿਆਣੇ ਦੇ ਉੱਡਣਗੇ, ਪੱਚੀ ਤੀਹ ਆਪਣੇ ਪੰਜਾਬ ਦੇ ਉੱਡਣਗੇ, ਨਾਲ ਅਕਾਲ ਤਖਤ ਵੀ ਉੱਡੂਗਾ। ਹੁਣ ਤੁਸੀਂ ਦੇਖ ਲਓ ਵੀ ਤਖਤਾ ਪਲਟਣਾ ਕਿ ਅਕਾਲ ਤਖਤ ਉਡਾਉਣਾ ਕਿ ਕੀ ਕਰਨਾਗਾ, ਜਾਂ ਆਲ ਵਰਲਡ ਦਾ ਤਖਤਾ ਪਲਟਿਆ ਜਾਊਗਾ, ਸਾਰੇ ਆਲ ਇੰਡੀਆ ਦਾ ਤਖਤਾ ਪਲਟਿਆ ਜਾਊਗਾ।
ਜਿਹੜੇ ਬੰਦੇ ਗੋਧਰਾ ਕਾਂਡ ਪੜ੍ਹ ਕੇ ਦੇਖੋ, ਇਹ ਟੋਏ ਪੱਟ ਪੱਟ ਕੇ ਮ- ਤੇਲ ਪਾ ਪਾ ਕੇ ਬੰਦੇ ਮਚਾਏ, ਉਹ ਬੰਦੇ ਤੁਸੀਂ ਅਮ, ਪ੍ਰਧਾਨ ਮੰਤਰੀ ਬਣਾਤੇ। ਅਮਿਤ ਸ਼ਾਹ ਵਰਗਿਆਂ ਨੇ ਕਿੱਡਾ ਧੱਕਾ ਕੀਤਾ, ਕੀ ਕੁਛ ਹੋਈ ਜਾਂਦਾ, ਕਿੰਨੇ ਦੰਗੇ ਕਰਵਾਏ। ਫਿਰ ਤੁਸੀਂ ਵੋਟਾਂ ਦੇ ਵਿੱਚ ਸੱਠ ਪੈਂਹਠ ਪਰਸੈਂਟ ਸੱਠ ਪਰਸੈਂਟ ਬੋਲ ਅਹ ਵੋਟ ਪੋਲ ਹੁੰਦੀ ਹੈਗੀ, ਉਦੋਂ ਵਿੱਚੋਂ ਵੀਹ ਤਿੰਨ ਤਿੰਨ ਚਾਰ ਚਾਰ ਪਾਰਟੀਆਂ, ਵੀਹ ਵੀਹ ਪਰਸੈਂਟ ਵੋਟ ਪੋਲ ਹੋ ਗਈ। ਉਹਦੇ ਵਿੱਚੋਂ ਫਿਰ ਇਹ ਕੀ ਕਰਦੇ ਆ, ਅਹ ਤੁਸੀਂ ਦੇਖੋ ਇੱਕ ਪਰਸੈਂਟ ਇੱਕੀ ਪਰਸੈਂਟ ਵਾਲਾ ਜਿੱਤ ਰਿਹਾ ਹੈਗਾ। ਇੱਕੀ ਪਰਸੈਂਟ ਵਿੱਚ ਗਿਆਰਾਂ ਪਰਸੈਂਟ ਤਾਂ ਜਿਹੜੀ ਨਸ਼ੇ ਤੇ ਪੈਸੇ ਵਾਲੀ ਵੋਟ ਆ, ਪੰਜ ਪਰਸੈਂਟ ਪੁਲਿਸ ਦੀ ਦਾਬ ਤੇ ਗੈਂਗਸਟਰਾਂ ਵਾਲੀ ਦਾਬ, ਪੰਜ ਪਰਸੈਂਟ ਵੋਟ ਤੇ ਇਹ ਅਹ, ਪ੍ਰਧਾਨ ਮੰਤਰੀ ਬਣ ਜਾਂਦੇ ਤੇ ਪਚਾਨਵੇਂ ਪਰਸੈਂਟ ਸਾਰਾ ਆਲ ਇੰਡੀਆ ਤੰਗ ਹੋਈ ਜਾਂਦਾ ਗਾ। ਵੀਡੀਓ ਮੈਂ ਕੱਟ ਕੱਟ ਕੇ ਬਣਾ ਰਿਹਾ ਕਿਉਂਕਿ ਜ਼ਿਆਦਾ ਵੀਡੀਓ ਲੰਮੀ ਹੁੰਦੀ ਹੈ, ਮੈਂ ਵਿੱਚ ਛੱਡ ਦਿੰਨਾਗਾ। ਤੁਹਾਨੂੰ ਸਿਆਸਤ ਬਾਰੇ ਸਾਰੀ ਜਾਣਕਾਰੀ ਦੇਊਂਗਾ, ਸਿਆਸਤ ਤੇ ਕਿਵੇਂ ਖੇਡੀ ਜਾਂਦੇ ਇਹ ਸਾਰੀਆਂ ਚੀਜ਼ਾਂ ਜੋੜ ਕੇ ਖੇਡੀ ਜਾਂਦੇ, ਇਹ ਧਰਮ ਦੇ ਨਾਂ ਤੇ ਵੀ ਖੇਡੀ ਜਾਂਦੇ ਆ, ਇਹ ਰਾਜਨੀਤੀ ਦੇ ਨਾਂ ਤੇ ਵੀ ਸਿਆਸਤ ਕਰੀ ਜਾਂਦੇ ਆ, ਇਹ ਅਰਥ ਅਰਥ ਸ਼ਾਸਤਰ ਤੌਰ ਤੇ ਵੀ ਕਰੀ ਜਾਂਦੇ ਆ, ਇਹ ਸਮਾਜ ਫਿਜ਼ੀਕਲ ਤੌਰ ਤੇ ਵੀ ਕਰੀ ਜਾਂਦੇ ਆ, ਇਹ ਪੈਸੇ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਗੈਂਗਸਟਰਾਂ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਦ- ਨਸ਼ੇ ਦੀ ਵਰਤੋਂ ਵੀ ਕਰੀ ਜਾਂਦੇ ਆ। ਇਹ ਜਿੱਥੇ ਧਰਮ ਦੇ- ਨਾਲੇ ਕਹਿੰਦੇ ਧਰਮ ਦੇ ਨਾਂ ਤੇ ਸਿਆਸਤ ਨਾ ਖੇਡੋ, ਤੇ ਧਰਮ ਦੇ ਨਾਂ ਤੇ ਇਹ ਦੰਗੇ ਫਸਾਦ ਕਰਾ ਦਿੰਦੇ ਆ। ਜਿੱਥੇ ਜ਼ਿਆਦਾ ਧਰਮ ਦੇ ਨਾਂ ਤੇ ਸਿਆਸਤ ਕਰ ਲੋ, ਬਾਕੀ ਚੀਜ਼ਾਂ ਤੇ ਕਾਟਾ ਮਾਰ ਦੋ, ਧਰਮ ਦੀ ਕਿਸੇ ਨਾਲ ਨਹੀਂ ਬਣਦੀ। ਜਦੋਂ ਧਰਮ ਬੰਦੇ ਅਹ, ਸ- ਜਿਹੜੀ ਰਾਜਨੀਤੀ ਆ ਉਹ ਬੰਦੇ ਮੰਗਣ ਲੱਗ ਗਈ, ਬੰਦੇ ਮੰਗਦੀ ਹੈਗੀ। ਚੰਗੇ ਚੰਗੇ ਰਾਜਨੀਤੀ ਲੀਡਰਾਂ ਨੂੰ ਜਾਂ ਅਫਸਰਾਂ ਨੂੰ ਪਤਾ ਹੋਊ ਵੀ ਰਾਜਨੀਤੀ ਕੀ ਚੀਜ਼ ਆ। ਜੇ ਧਰਮ ਬੰਦੇ ਮੰਗਣ ਲੱਗ ਜੇ, ਧਰਮ ਬੰਦਿਆਂ ਨੂੰ ਖਾਂਦਾ ਹੈਗਾ। ਇਹ ਚੀਜ਼ਾਂ ਮੈਂ ਹੌਲੀ ਹੌਲੀ ਸਮਝਾਉਂਗਾ ਤੁਹਾਨੂੰ। ਮੈਂ ਬਹੁਤ ਲੰਮੀਆਂ ਵੀਡੀਓ ਐ ਨਹੀਂ ਪਤਾ ਮੈਂ ਕਿੰਨੇ ਟਾਈਮ ਬੋਲੀ ਜਾਵਾਂ, ਕਿੰਨਾ ਟਾਈਮ ਵੀ ਆਹ ਚੀਜ਼ ਆਉਂਦੀ ਹੈ ਰਾਜਨੀਤੀ, ਕਿਉਂਕਿ ਅਸੀਂ ਸਰਪੰਚੀ ਕੀਤੀ ਹੈ ਕਿ ਸਾਨੂੰ ਪਤਾ, ਅਸੀਂ ਮੈਂਬਰ ਵੀ ਜਿਤਾਉਂਦੇ, ਕਹਿ ਕੇ ਜਿਤਾਉਂਦੇ ਵੀ ਆਹ ਬੰਦਾ ਜਿੱਤੂ ਆ। ਐਤਕੀ ਸਾਡੇ ਪਿੰਡ ਵਾਲਾ ਕਾਲਾ ਸਰਪੰਚ ਜਿੱਤਿਆ, ਉਹਦੇ ਬਰਾਬਰ ਗੁਰਮੇਲ ਖਾਲਸੇ ਨੇ ਕਾਗਜ਼ ਭਰੇ, ਉਹਦੇ ਕੁਦਰਤੀ ਕੈਂਸਲ ਹੋ ਗਏ ਤਾਂ ਗਰਮ ਕਾ- ਕਾਲੇ ਨੂੰ ਪੰਜਾਹ ਸੱਠ ਵੋਟਾਂ ਹੀ ਪੈ ਰਹੀਆਂ ਸੀ। ਜੇ ਉਹ ਕਾਗਜ਼ ਕੈਂਸਲ ਹੋ ਗਏ ਤੇ ਛੇ ਸੌ ਸੰਤਾਲੀ ਵੋਟਾਂ ਤੇ ਸਰਪੰਚ ਜਿੱਤਿਆ ਹੈਗਾ। ਸਾਰੇ ਸਰਪੰਚਾਂ ਨੂੰ ਬੇਨਤੀ ਹੈ, ਸਾਰੇ ਸਰਪੰਚਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਯਾਰ ਤੁਸੀਂ ਆਓ, ਸਾਰੇ ਸਰਪੰਚਾਂ ਨੂੰ ਗਨਮੈਨ ਦੇਵਾਂਗੇ, ਸਰਪੰਚਾਂ ਦੀ ਚੱਲਦੀ ਕਰਾਂਗੇ। ਜੇ ਕਿਸੇ ਦੀ ਧੀ ਨਾਲ ਬਲਾਤਕਾਰ ਹੁੰਦਾ ਉਹਨੂੰ ਗੋਲੀ ਦਾ ਗੋਲੀ ਮਾਰੋ ਯਾਰ, ਜੇ ਕੋਈ ਚਿੱਟਾ ਵੇਚਦਾ ਉਹਨੂੰ ਗੋਲੀ ਮਾਰੋ, ਗੋਲੀ ਦਾ ਜਵਾਬ ਗੋਲੀ। ਮੂਸੇਵਾਲੇ ਦੇ ਪਿਤਾ ਨੂੰ ਬੇ- ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਐਡਾ ਆਪਦਾ ਪੁੱਤ ਮਰਵਾ ਲਿਆ, ਏ ਕੇ ਸੰਤਾਲੀਆਂ ਤੁਹਾਨੂੰ ਪੰਜਾਬ ਪੁਲਿਸ ਦੇਈ ਬੈਠੀ ਹੈ, ਤੁਸੀਂ ਖੋਹ ਕੇ ਚਲਾ ਦਿਓ ਯਾਰ, ਕੀ ਕਰਨਾ? ਕਿਉਂਕਿ ਆ ਦੋੜੇ ਦੋ ਦਿਨਾਂ ਬਾਅਦ ਜੇ ਰਿਫਾਈਨਰੀ ਫਟ ਗਈ ਫੇਰ ਤਾਂ ਇਹ ਨਹੀਂ ਪਤਾ ਕਿਹਨੂੰ ਕਿਹਨੂੰ ਮਾਰਨਾ, ਤੁਹਾਨੂੰ ਕਿਸੇ ਨੇ ਛੱਡਣਾ ਨਹੀਂ, ਬਖਸ਼ਣਾ ਨਹੀਂ, ਨਾ ਕਿਸੇ ਕਲਾਕਾਰ ਨੂੰ, ਬੱਬੂ ਮਾਨ ਦੇ ਕੱਟੜ ਫੈਨਾਂ ਨੂੰ, ਕਿਸੇ ਨੂੰ ਨਹੀਂ ਛੱਡਣਾ। ਬੱਬੂ ਮਾਨ ਵਰਗਿਆਂ ਨੂੰ, ਸਾਰੇ ਕਲਾਕਾਰਾਂ ਨੂੰ ਈਡੀ ਰੇਡਾਂ ਪਾ ਪਾ ਕੇ ਪਰਚੇ ਤਾਂ ਦੇਈ ਬੈਠੀ ਆ, ਕਿਸੇ ਨੂੰ ਨਹੀਂ ਛੱਡਣਾ। ਦੁਬਾਰੇ ਗੋਰਾ ਫੇਰ ਅੰਗਰੇਜ਼ ਇੱਥੇ ਰਾਜ ਕਰਨ ਆਊਗਾ। ਇਹ ਗੱਲਾਂ ਮੈਂ ਹੌਲੀ ਹੌਲੀ ਬਹੁਤ ਲੰਮੀਆਂ ਦੱਸਣੀਆਂ ਆਂ, ਬਹੁਤ ਹੀ ਜ਼ਿਆਦਾ। ਭਗਵੰਤ ਮਾਨ ਦੀ ਭੈਣ ਦੇ ਲੰਨ ਵੜ ਗਿਆ, ਇਹ ਨਕਲੀ ਭਗਤ ਸਿੰਘ ਨੇ ਪੰਜਾਬ ਮਰਵਾਤਾ ਇਹਨੇ ਭੈਣ ਚੋਦ ਨੇ। ਜੇ ਮੈਂ ਨਾ ਆਹ ਵੀਡੀਓ ਪਾਵਾਂ ਤਾਂ ਤੁਸੀਂ ਦੇਖ ਲਓ, ਮੈਂ ਬਜ਼ੁਰਗਾਂ ਨੂੰ ਦੱਸ ਬੈਠਾ ਵੀ ਆਹ ਗੱਲ ਹੋ ਰਹੀ ਹੈ, ਉਹ ਮੈਨੂੰ ਕਹੀ ਜਾਂਦੇ ਵੀ ਹੁਣ ਅਸੀਂ ਗੋਲੀਆਂ ਤੇਰੇ ਪਿੱਛੇ ਅਸੀਂ ਗੋਲੀਆਂ ਖਾ ਲਾਂਗੇ, ਪਹਿਲਾਂ ਤਾਂ ਇੱਥੇ ਤੇਰਾ ਨਹੀਂ ਕਿਸੇ ਨੇ ਸਾਥ ਦਿੱਤਾ ਨਾ ਨਾ ਸਹੀ। ਇਹ ਤੈਨੂੰ ਜਾਣਕਾਰੀ ਦੇ, ਜੇ ਲੋਕਾਂ ਨੂੰ ਵਧੀਆ ਲੱਗੀ, ਜੇ ਜੇ ਠੀਕ ਲੱਗਦਾ ਤਾਂ ਦੇਖ ਲਓ, ਜੇ ਤੁਹਾਨੂੰ ਐ ਲੱਗਦਾ ਮੈਂ ਉਹੀ ਗੱਪ ਜੇ ਮਾਰੀ ਜਾਂਦਾ ਤਾਂ ਤੁਸੀਂ ਤੁਹਾਡੀ ਮਰਜ਼ੀ ਆ, ਕਿਉਂਕਿ ਮੋਦੀ ਸਰਕਾਰ ਹੁਣ ਬਣੀ ਆ।
ਹੁਣ ਨਾ ਉਹ ਸਰਕਾਰ ਟੁੱਟਣ ਦੇਣੀ ਉਹਨੇ, ਫਿਰ ਨਾ ਉਹਨੇ ਮੰਗਾਂ ਮੰਨਣੀਆਂ। ਕਿਉਂ ਜਿਹੜਾ ਦੇਸ਼ ਦਾ ਪਿਓ ਬਣਿਆ ਬੈਠਾ ਯਾਰ ਮੋਦੀ, ਕਿਉਂ ਫਿਰ ਉਹਨਾਂ ਨਾਲ ਦੇਸ਼ਾਂ ਨਾਲ ਕਿਉਂ ਨਹੀਂ ਗੱਲ ਕਰਦਾ ਵੀ ਕਿਉਂ ਨਹੀਂ ਕਰੰਸੀ ਥੱਲੇ ਸਿੱਟਦੇ ਤੁਸੀਂ? ਸਾਡੇ ਦੇਸ਼ ਨੂੰ ਵੀ ਅਹ, ਦੇ ਦਿਓ ਯਾਰ ਕੋਈ ਨਾ ਕੋਈ।